ਮੇਰੇ ਤੋਂ ਪਹਿਲਾਂ ਅਤੀ ਸਤਿਕਾਰਯੋਗ ਭਾਈ ਗੁਰਪਾਲ ਸਿੰਘ ਜੀ ਜਥੇ ਸਮੇਤ ਆਪ ਸੰਗਤਾਂ ਨੂੰ ਆਦਿ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਬਾਣੀ ਔਰ ਦਸ਼ਮੇਸ਼ ਪਿਤਾ ਮਹਾਰਾਜ ਜੀ ਦੀ ਦਸਮ ਗ੍ਰੰਥ ਸਾਹਿਬ ਜੀ ਦੀ ਬਾਣੀ ਵਿੱਚੋਂ ਸ਼ਬਦ ਸਰਵਣ ਕਰਵਾ ਗੁਰੂ ਚਰਨਾਂ ਦੇ ਨਾਲ ਜੋੜਿਆ। ਮਹਾਪੁਰਸ਼ ਇੱਕ ਗੱਲ ਸਮਝਾਉਂਦੇ ਨੇ, ਜਥੇ ਦੇ ਦਰਸ਼ਨ ਕਰਕੇ, ਇਹਨਾਂ ਦਾ ਬਾਣਾ ਵੇਖ ਕਰਕੇ। ਬਾਣੀ ਤੇ ਬਾਣਾ ਜਿਹਦੇ ਅਤਿਅੰਤ ਦੇ ਭਾਗ ਚੰਗੇ ਹੋਣ, ਮਹਾਰਾਜ ਜੀ ਤਰੁੱਠਣ ਕਿਰਪਾ ਕਰਨ, ਉਹਨਾਂ ਨੂੰ ਹੀ ਪ੍ਰਾਪਤ ਹੁੰਦਾ ਹੈ। ਆਖਣ ਲੱਗੇ, ਪੰਡਤ ਜੀ, ਹਰ ਇੱਕ ਸੰਤ ਨੂੰ ਇਹ ਬਾਣਾ ਧਾਰਨ ਕਰਨਾ ਚਾਹੀਦਾ, ਭਾਵ ਸ਼ਸਤਰਧਾਰੀ ਹੋਣਾ ਚਾਹੀਦਾ ਹੈ, ਤਾਂ ਕਿ ਜਿਹੜਾ ਵੀ ਜ਼ਾਲਮ ਇੱਧਰ ਮੂੰਹ ਕਰੇ, ਇੱਧਰ ਵੇਖੇ, ਉਹ ਥਰ ਥਰ ਕੰਬ ਉੱਠੇ। ਇਤਨੀ ਵੱਡੀ ਬਖਸ਼ਿਸ਼ ਕਿਰਪਾ ਇਸ ਬਾਣੇ ਦੇ ਵਿੱਚ ਹੈ। ਤੇ ਮਹਾਰਾਜ ਜੀ ਦੀ ਕਿਰਪਾ, ਕੱਲਾ ਬਾਣਾ ਹੀ ਨਹੀਂ, ਪਾਤਸ਼ਾਹ ਜੀ ਨੇ ਇਹਨਾਂ ਨੂੰ ਬਾਣੀ ਵੀ ਬਖਸ਼ਿਸ਼ ਕੀਤੀ ਹੈ। ਵਧਾਈ ਦੇ ਪਾਤਰ ਨੇ। ਬਹੁਤ ਸੋਹਣਾ ਕੀਰਤਨ ਇਹਨਾਂ ਨੇ ਕੀਤਾ। ਮਹਾਰਾਜ ਜੀ ਇਸੇ ਤਰ੍ਹਾਂ ਕਿਰਪਾ ਬਣਾਈ ਰੱਖਣ।